ਸਰਦਾਰ ਸੁਦੀਕਰ ਮੋਸਨ ਫਰੈਜ ਦੀ ਮੰਗ ਕਰਦੇ ਜੈਹਨ ਜੀ ਸਾਡੇ ਸੀਨੀਅਰ ਪੁਲਿਸ ਕਪਤਾਨ ਸ਼੍ਰੀ ਹਰਕਮਨ ਪੀ ਸਿੰਘ ਸਾਹਿਬ ਤੇ ਸਾਡੇ ਡੀਐਸਪੀ ਸਾਹਿਬ ਸਰਵਜਿੰਦ ਸਿੰਘ ਬਾਲ ਸਰ ਡੀਐਸਪੀ ਸਾਹਿਬ ਫਲੋਰ ਦੇ ਦਿਸ਼ਾ ਨਿਰਦੇਸ਼ ਅਨੁਸਾਰ ਮਾੜੇ ਅੰਸ਼ਰਾਂ ਨੂੰ ਕਾਬੂ ਕਰਨ ਦੇ ਸਬੰਧ ਵਿੱਚ ਸਾਡੀ ਪੁਲਿਸ ਪਾਰਟੀ ਜੋ ਏਐਸਆਈ ਹਰਪ੍ਰੀਤ ਸਿੰਘ ਦੇ ਨਾਲ ਸੀ ਇਹਨਾਂ ਨੇ ਡੱਲੇ ਵਾਲੇ ਚੌਕ ਤੋਂ ਇੱਕ ਮੋਟਰਸਾਈਕਲ ਚੋਰੀ ਕੀਤਾ ਸੀ ਜਿਹੜਾ ਬਰਾਮਦ ਕੀਤਾ ਤੇ ਨਾਲ 2 ਜਿਹੜੇ ਹੈਗੇ ਦੋਸ਼ੀ ਉਹਨਾਂ ਨੂੰ ਕਾਬੂ ਕੀਤਾ ਜੀ ਤੇ ਇਹ ਜਿਹੜਾ ਹੈਗਾ ਮੋਟਰਸਾਈਕਲ ਇਹਨਾਂ ਨੇ ਪਗਵਾੜੇ ਸਾੜੀ ਸਾਈਡ ਤੋਂ ਚੋਰੀ ਕੀਤਾ ਸੀ ਜੀ ਜੀ ਸਲਾਕੀ ਹੋਈ ਜੀ ਬੰਦੇ ਜਿਹੜਾ ਹੈਗਾ ਜੀ ਇੱਕ ਹੈਗਾ ਗੁਰਪ੍ਰੀਤ ਸਿੰਘ ਗੋਪੀ ਪੁੱਤਰ ਪਰਵਿੰਦਰ ਸਿੰਘ ਲੋੜਕਾ ਕਲਾਂ ਤੇ ਦੂਸਰਾ ਹੈ ਜੀ ਆਕਾਸ਼ਦੀਪ ਸਿੰਘ ਉਰਫ ਆਕਾਸ਼ ਵਾਸੀ ਸੰਗਟੇਸੀਆਂ ਦੋ ਵਿਅਕਤੀ ਹੈਗੇ ਇਹਨਾਂ ਦੇ ਖਿਲਾਫ ਪਰਚਾ ਦਰਜ ਕੀਤਾ ਜੀ ਪਹਿਲਾਂ ਵੀ ਇਹਨਾਂ ਦਾ ਕੋਈ ਹੈਗਾ ਜੀ ਇਹ ਜਿਹੜਾ ਆਕਾਸ਼ਦੀਪ ਸਿੰਘ ਆਕਾਸ਼ ਹੈ ਇਹਦੇ ਖਿਲਾਫ ਪਹਿਲਾਂ ਇੱਕ ਚੋਰੀ ਦਾ ਪਰਚਾ ਹੈ ਦਰਜ ਜੀ ਦੂਸਰੇ ਦੇ ਗੁਰਪ੍ਰੀਤ ਸਿੰਘ ਦੇ ਗੋਪੀ ਦੇ ਖਿਲਾਫ ਨਈਂ ਰਿਕਾਰਡ ਦੇ ਵਿੱਚ ਉਦੋਂ ਪਕਾਇਆ ਪਤਲੇ ਕਹਿੰਦੇ ਕਿ ਕਿੱਥੋਂ ਚੋਰੀ ਦੀ ਇਹ ਇਹਨਾਂ ਨੇ ਫਗਵਾੜਾ ਸਾਈਡ ਤੋਂ ਚੋਰੀ ਕੀਤਾ ਜੀ ਮਹੀਨਾ 2 ਮਹੀਨਾ ਤੋਂ ਲੁਕ ਚੋਰੀ ਕੀਤਾ ਜੀ ਆਹ ਸਟੈਂਡ ਦੇ ਨੇੜੇ ਉਹਨੂੰ ਦੱਸ ਦਿੱਤੀ ਹੋਰ ਵੀ ਬਹੁਤ ਕੁੱਛਗੁਸ਼ ਕੀਤੀ ਜਾ ਰਹੀ ਹੈ ਜੀ ਇਹਨਾਂ ਦਾ ਰਿਮਾਂਡ ਜਿਹੜਾ ਹਾਸਲ ਕੀਤਾ ਹੈ ਇੱਕ ਦਿਨ ਦਾ ਮਿਲਿਆ ਤੇ ਇਹਨਾਂ ਤੋਂ ਪੁੱਛਿਸ਼ ਕਰਦੇ ਆ ਕੋਈ ਹੋਰ ਚੋਰੀ ਦੇ ਵਿੱਚ ਇਨਵੋਲਡ ਹੈ ਜਾਂ ਨਹੀਂ ਹੈਗੀ ਉਹ ਫਿਰ ਉਹਨਾਂ ਦੀ ਪੁੱਛਗਿਸ਼ ਤੋਂ ਬਾਅਦ ਪਤਾ ਲੱਗੇਗਾ ਅੰਮ੍ਰਿਤ ਸਰ ਜੀ ਇੱਕ ਮੋਟਰਸਾਈਕਲ ਫਰਾਜ ਦੀ ਮਾਮਲਾ ਹੈ ਜੈਨ ਜੀ ਸਾਡੇ ਸੀਨੀਅਰ ਕਪੁਸਕਤਾਨ ਸ਼੍ਰੀ ਹਰਕਮਨਪ੍ਰੀਤ ਸਿੰਘ ਸਾਹਿਬ ਤੇ ਸਾਡੇ ਡੀਐਸਪੀ ਸਾਹਿਬ ਸਰਵਰ ਸਿੰਘ ਬਲ ਸਰ ਡੀਐਸਪੀ ਸਾਹਿਬ ਫਲੋਰ ਦੇ ਦਿਸ਼ਾ ਨਿਰਦੇਸ਼ ਅਨਸਾਰ ਮਾੜੇ ਅੰਸਰਾਂ ਨੂੰ ਕਾਬੂ ਕਰਨ ਦੇ ਸਬੰਧ ਵਿੱਚ ਸਾਡੀ ਪੁਲਿਸ ਪਾਰਟੀ ਜੋ ਏਐਸਆਈ ਹਰਪ੍ਰੀਤ ਸਿੰਘ ਦੇ ਨਾਲ ਸੀ ਇਹਨਾਂ ਨੇ ਡੱਲੇ ਵਾਲੇ ਚੌਕ ਤੋਂ ਇੱਕ ਮੋਟਰਸਾਈਕਲ ਚੋਰੀ ਕੀਤਾ ਹੋਇਆ ਸੀ ਜਿਹੜਾ ਬਰਾਮਦ ਕੀਤਾ ਤੇ ਨਾਲ ਦੋ ਜਿਹੜੇ ਹੈਗੇ ਦੋਸ਼ੀ ਉਹਨਾਂ ਨੂੰ ਕਾਬੂ ਕੀਤਾ ਜੀ ਤੇ ਇਹ ਜਿਹੜਾ ਹੈਗਾ ਮੋਟਰਸਾਈਕਲ ਇਹਨਾਂ ਨੇ ਫਗਵਾੜੇ ਵਾਲੇ ਸਾਈਡ ਤੋਂ ਚੋਰੀ ਕੀਤਾ ਸੀ ਜੀ ਸਲਾਕੀ ਹੋਈ ਜੀ ਬੰਦੇ ਜਿਹੜਾ ਹੈਗਾ ਜੀ ਇੱਕ ਹੈਗਾ ਗੁਰਪ੍ਰੀਤ ਸਿੰਘ ਗੋਪੀ ਪੁੱਤਰ ਪਰਵਿੰਦਰ ਸਿੰਘ ਰੋੜਕਾ ਕਲਾਂ ਤੇ ਦੂਸਰਾ ਹੈ ਜੀ ਆਕਾਸ਼ ਦੀਪ ਸਿੰਘ ਉਰਫ ਆਕਾਸ਼ ਵਾਸੀ ਸੰਗ ਢੇਸੀਆਂ ਦੋ ਵਿਅਕਤੀ ਹੈਗੇ ਇਹਨਾਂ ਦੇ ਖਿਲਾਫ ਪਰਚਾ ਦਰਜ ਕੀਤਾ ਜੀ ਪਹਿਲਾਂ ਵੀ ਇਹਨਾਂ ਦਾ ਕੋਈ ਹੈਗਾ ਜੀ ਇਹ ਜਿਹੜਾ ਆਕਾਸ਼ ਦੀਪ ਸਿੰਘ ਆਕਾਸ਼ ਹੈ ਇਹਦੇ ਖਿਲਾਫ ਪਹਿਲਾਂ ਇੱਕ ਚੋਰੀ ਦਾ ਪਰਚਾ ਹੈ ਦਰਜ ਜੀ ਦੂਸਰੇ ਦੇ ਗੁਰਪ੍ਰੀਤ ਸਿੰਘ ਦੇ ਗੋਪੀ ਦੇ ਖਿਲਾਫ ਨਹੀਂ ਰਿਕਾਰਡ ਦੇ ਵਿੱਚ ਦਰਜ ਹੈ ਪਤਨ ਕਹਿੰਦੇ ਕਿਥੋਂ ਚੋਰੀ ਦੀ ਇਹ ਇਹ ਇਨਾਂ ਨੇ ਫਗਵਾੜਾ ਸਾਈਡ ਤੋਂ ਚੋਰੀ ਕੀਤਾ ਜੀ ਮਹੀਨਾ ਮਹੀਨਾ ਕੋ ਪੇ ਲੁਕ ਚੋਰੀ ਕੀਤਾ ਜੀ বাসਟੈਂਡ ਦੇ ਨੇੜੇ ਉਹਨਾਂ ਦੇ ਦੱਸਦੇ ਹੋਰ ਵੀ ਬਹੁਤ ਪੁੱਛਗਿਸ਼ ਕੀਤੀ ਜਾ ਰਹੀ ਹੈ ਜੀ ਇਹਨਾਂ ਦਾ ਰਿਮਾਂਡ ਜਿਹੜਾ ਹਾਸਲ ਕੀਤਾ ਹੈ ਇੱਕ ਦਿਨ ਦਾ ਮਿਲਿਆ ਤੇ ਇਹਨਾਂ ਤੋਂ ਪੁੱਛਿਸ਼ ਕਰਦੇ ਆ ਕੋਈ ਹੋਰ ਚੋਰੀ ਦੇ ਵਿੱਚ ਇਨਵੋਲਡ ਹੈ ਜਾਂ ਨਹੀਂ ਹੈਗੀ ਉਹ ਫਿਰ ਉਹਨਾਂ ਦੀ ਪੁੱਛਗਿਸ਼ ਤੋਂ ਬਾਅਦ ਪਤਾ ਲੱਗੇਗਾ